ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਜੋ ਇਸ ਵੀਡੀਓ ਦੇ ਵਿੱਚ ਇਹ ਸਾਡੇ ਪੰਜਾਬ ਦੀ ਧੀ ਵੇਖ ਰਹੇ ਹੋ, ਇਹਦਾ ਨਾਮ ਪ੍ਰਭਜੋਤ ਕੌਰ, ਪਤਨੀ ਸਰਦਾਰ ਗੁਰਪ੍ਰੀਤ ਸਿੰਘ, ਜਿਨ੍ਹਾਂ ਦਾ ਪਿੰਡ ਕੋਟੜਾ ਲੇਹਲ, ਜ਼ਿਲ੍ਹਾ ਸੰਗਰੂਰ। ਸੋ ਦੋਸਤੋ, ਇਹ ਭੈਣ ਹੈ ਜੋ ਇਹ ਖੇਤੀਬਾੜੀ ਦਾ ਸਾਰਾ ਕੰਮ ਹੈ ਜਿਹੜਾ ਉਹ ਆਪਣੇ ਪਤੀ ਦੇ ਨਾਲ ਖੁਦ ਕਰਵਾਉਂਦੀ ਹੈ, ਚਾਹੇ ਉਹ ਜ਼ਮੀਨ ਵਾਹੁਣ ਦਾ ਕੰਮ ਹੋਵੇ, ਕੱਦੂ ਕਰਨਾ ਹੋਵੇ ਜਾਂ ਇਹਨਾਂ ਕੋਲੇ ਇੱਕ ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ ਹੈ ਉਹਦੇ ਤੇ ਵੀ, ਤੇ ਕੰਬਾਈਨ ਦਾ ਸੀਜ਼ਨ ਵੀ, ਚਾਹੇ ਉਹ ਅ, ਝੋਨੇ ਦਾ ਹੋਵੇ ਚਾਹੇ ਕਣਕ ਦਾ ਹੋਵੇ, ਗੁਜਰਾਤ ਜਾਂਦੇ ਨੇ ਇਹ ਸੀਜ਼ਨ ਲਾਉਣ ਤੇ ਉੱਥੇ ਵੀ ਆਪਣੇ ਪਤੀ ਦੇ ਨਾਲ ਆਪ ਜਾਂਦੀ ਹੈ, ਆਪ ਕੰਬਾਈਨ ਚਲਾਉਂਦੀ ਹੈ, ਟਰੈਕਟਰ ਚਲਾਉਂਦੀ ਹੈ। ਸੋ ਆਓ ਫਿਰ ਅੱਜ ਆਪਾਂ ਕਰਦੇ ਹਾਂ ਇਹਨਾਂ ਦੇ ਨਾਲ ਗੱਲਬਾਤ। ਸੋ ਦੋਸਤੋ, ਹੁਣ ਸਾਡੇ ਨਾਲ ਨੇ ਬਾਈ ਗੁਰਪ੍ਰੀਤ ਸਿੰਘ ਜੀ ਤੇ ਉਹਨਾਂ ਦੇ ਧਰਮ ਪਤਨੀ ਅ, ਪ੍ਰਭਜੋਤ ਕੌਰ ਜੀ। ਆਓ ਫਿਰ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਿਵੇਂ ਹੋ ਬਾਈ?
ਹਾਂਜੀ ਵਧੀਆ ਜੀ।
ਅ, ਅੱਛਾ ਬਾਈ, ਜਿਵੇਂ ਤੁਸੀਂ ਹੈ ਨਾ ਸਾਰਾ ਕੰਮ ਕਰਦੇ ਹੋ, ਕੰਬਾਈਨ ਵੀ ਚਲਾਉਂਦੇ ਹੋ, ਟਰੈਕਟਰ ਵੀ ਚਲਾਉਂਦੇ ਹੋ ਤੇ ਨਾਲ ਰੋਟਾਵੇਟਰ ਵਾਲਾ ਕੰਮ ਹੈ, ਜਿੰਨਾ ਵੀ ਸਾਰਾ ਘਰ ਦਾ ਕੰਮ ਹੈ ਤੁਸੀਂ ਉਹ ਖੇਤੀ ਦਾ ਅ, ਗੁਰਪ੍ਰੀਤ ਬਾਈ ਦੇ ਨਾਲ ਕਰਵਾਉਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਜਿਹੜਾ ਡਰਾਈਵਿੰਗ ਦਾ ਸ਼ੌਂਕ ਹੈ ਇਹ ਇਹ ਕਦੋਂ ਪਿਆ ਸੀ ਤੇ ਕਿਵੇਂ?
ਇਹ ਜੀ ਪਹਿਲਾਂ ਮੈਂ ਪਾਪਾ ਦੇ ਨਾਲ ਰਹਿੰਦੀ ਹੁੰਦੀ ਸੀ, ਕੁਛ ਮੈਂ ਉੱਥੋਂ ਸਿੱਖਿਆ ਸੀ ਜੀ, ਕੁਛ ਇਹਨਾਂ ਨੇ ਮੈਨੂੰ ਸਿਖਾਇਆ ਮੈਰਿਜ ਤੋਂ ਬਾਅਦ ਜੀ।
ਅੱਛਾ ਅ, ਪਾਪਾ ਨਾਲ ਖੇਤ ਚੱਲ ਜਾਂਦੇ ਸੀ?
ਹਾਂਜੀ। ਹਾਂਜੀ ਪਾਪਾ ਨਾਲ ਖੇਤ ਜਾਂਦੇ ਸੀ ਜੀ।
ਅ, ਕਿਹੜਾ ਪਿੰਡ ਹੈ ਤੁਹਾਡਾ ਪਿੱਛੋਂ?
ਵੀਰੇ ਵਾਲਾ ਡੋਗਰਾ ਜੀ।
ਅੱਛਾ, ਤੇ ਇੱਥੇ ਆ ਕੇ ਅ, ਜਦੋਂ ਤੁਸੀਂ ਹੈ ਨਾ ਇਹ ਡਰਾਈਵਿੰਗ ਦੇ ਵਿੱਚ ਗੁਰਪ੍ਰੀਤ ਨੇ ਤੁਹਾਡਾ ਹੱਥ ਵਟਾਇਆ ਹਨਾ, ਤੋਂ ਤੁਸੀਂ ਹੋਰ ਅੱਗੇ ਆਏ ਤੇ ਫਿਰ ਕੋਈ ਦਿੱਕਤ ਤਾਂ ਨਹੀਂ ਆਈ?
ਹਾਂਜੀ। ਹਾਂਜੀ। ਨਹੀਂ ਜੀ ਕੋਈ ਦਿੱਕਤ ਨਹੀਂ ਆਈ ਜੀ। ਪਹਿਲਾਂ ਮਾੜਾ ਜਿਹਾ ਵੀ ਸੰਗ ਜਿਹੀ ਲੱਗਦੀ ਹੁੰਦੀ ਸੀ, ਫਿਰ ਬਾਅਦ 'ਚ ਆਦਤ ਜਿਹੀ ਪੈ ਗਈ ਇਹਨਾਂ ਨਾਲ। ਫਿਰ ਮੰਮਾ ਨੇ ਵੀ ਕਹਿ ਤਾ ਵੀ ਚੱਲ ਕੋਈ ਨਹੀਂ, ਤੁਸੀਂ ਆਪਦੇ ਹਸਬੈਂਡ ਨਾਲ ਕੰਮ ਹੀ ਕਰਾਉਂਦੇ ਹੋ, ਵੀ ਤੁਸੀਂ ਕਿਹੜਾ ਕਿਸੇ ਹੋਰ ਨਾਲ ਕਰਾਉਂਦੇ ਹੋ ਨਾ, ਇਸ ਕਰਕੇ ਜੀ।
ਹੂੰ ਹੂੰ।
ਹਾਂਜੀ।
ਤੇ ਅ, ਜਿਵੇਂ ਬਾਈ ਇੱਥੇ ਤਾਂ ਚਲੋ ਲੋਕਲ ਕੰਮ ਆ ਗਿਆ ਹਨਾ, ਤੁਸੀਂ ਆਪਣੇ ਘਰ ਦਾ ਕੰਮ ਹੈ ਜਿਵੇਂ ਵੀ ਖੇਤੀ ਦਾ ਕੰਮ ਸਾਰਾ ਨਾਲ ਕਰਵਾਉਂਦੇ ਹੋ।
ਹਾਂਜੀ।
ਜਿਵੇਂ ਹੁਣ ਤੁ- ਤੁਸੀਂ ਗੁਜਰਾਤ ਦੇ ਵਿੱਚ ਮਸ਼ੀਨ ਲੈ ਕੇ ਜਾਂਦੇ ਹੋ ਨਾਲ ਹਨਾ, ਤੇ ਉੱਥੇ ਫੋਰਮਿੰਗ ਦਾ ਜਿਹੜਾ ਫੋਰਮੈਨ ਵਾਲਾ ਕੰਮ ਹੈ ਉਹ ਵੀ ਸਾਰਾ ਤੁਸੀਂ ਦੋਨੋਂ ਆਪ ਹੀ ਰਲ ਮਿਲ ਕੇ ਕਰਦੇ ਹੋ, ਤੇ ਉੱਥੇ ਫਿਰ ਕੋਈ ਦਿੱਕਤ ਨਹੀਂ ਆਉਂਦੀ?
ਹਾਂਜੀ। ਨਹੀਂ ਜੀ ਉੱਥੇ ਕੋਈ ਦਿੱਕਤ ਨਹੀਂ ਆਉਂਦੀ ਅਸੀਂ ਦੋਨੇ ਹੀ ਹੁੰਦੇ ਨੇ, ਇਸ ਕਰਕੇ ਫਿਰ ਦੋਨੇ ਇਕੱਠੇ ਹੀ ਕੰਮ ਕਰਦੇ ਹਾਂ।
ਅੱਛਾ।
ਹਾਂਜੀ।
ਤੇ ਰਿਪੇਅਰ ਵਗੈਰਾ ਮਸ਼ੀਨ ਦੀ ਉਹ ਸਾਰੀ ਆਪ ਕਰਦੇ ਹੋ?
ਹਾਂਜੀ ਅਸੀਂ ਦੋਨੋਂ ਆਪ ਹੀ ਕਰਦੇ ਹਾਂ ਜੀ।
ਜੀ। ਅ, ਤੇ ਜਿਵੇਂ ਹਨਾ ਇੰਨੀ ਦੂਰ ਜਾਣਾ ਘਰੋਂ ਤੇ ਉਧਰ ਦੇ ਲੋਕਾਂ ਦਾ ਤੇ ਇੱਧਰ ਦਾ ਕੋਈ ਫਰਕ ਨਹੀਂ ਲੱਗਦਾ ਤੁਹਾਨੂੰ?
ਹਾਂਜੀ। ਜੀ ਪਹਿਲੇ ਵਾਰੀ ਤਾਂ ਲੱਗਿਆ ਸੀ ਫਿਰ ਬਾਅਦ 'ਚ ਉਹਨਾਂ ਨਾਲ ਹੁਣ ਜਾ ਕੇ ਮੇਲ ਮਿਲਾਪ ਜਿਹਾ ਹੋ ਜਾਂਦਾ ਹੈਗਾ।
ਹੂੰ।
ਪਹਿਲੀ ਵਾਰ ਤਾਂ ਉਹ ਹਿੰਦੀ ਗੁਜਰਾਤੀ ਬੋਲਦੇ ਨੇ, ਉਹਨਾਂ ਨੂੰ ਸਮਝ ਨਹੀਂ ਲੱਗਦੀ ਸੀ, ਹੁਣ ਕੁਝ ਸਮਝ ਲੱਗਣ ਲੱਗ ਗਈ ਉਹਨਾਂ ਦੀ।
ਅੱਛਾ, ਕਿੰਨੇ ਸੀਜ਼ਨ ਹੋ ਗਏ ਤੁਹਾਨੂੰ?
ਹਾਂਜੀ। ਦੋ ਸੀਜ਼ਨ ਹੋ ਗਏ ਜੀ।
ਅੱਛਾ, ਤੇ ਇਹ ਵਧੀਆ ਰਹਿੰਦਾ ਵੀ ਜਿਵੇਂ ਰਸਤੇ ਦੇ ਵਿੱਚ ਲਾ ਲਾ ਜਾਂ ਸਫ਼ਰ?
ਹਾਂਜੀ। ਹਾਂਜੀ ਵਧੀਆ ਰਹਿੰਦਾ ਜੀ।
ਅ,
ਬਸ ਦਿਨੇ ਦਿਨੇ ਚਲਾਉਂਦੇ ਹਾਂ, ਰਾਤ ਨੂੰ ਅਸੀਂ ਫਿਰ ਕਿਤੇ ਵਧੀਆ ਜਗ੍ਹਾ ਵੇਖ ਕੇ ਉੱਥੇ ਰੁਕ ਜਾਂਦੇ ਹਾਂ ਜੀ।
ਅੱਛਾ, ਤੇ ਉੱਥੇ ਅ, ਜਿਵੇਂ ਤੁਸੀਂ ਜਾਂਦੇ ਹੋ ਦੋਨੋਂ ਹੀ ਜਾਂਦੇ ਹੋ, ਕੋਈ ਨਾਲ ਕੋਈ ਹੈਲਪਰ ਵਗੈਰਾ ਜਾਂ ਕੋਈ ਡਰਾਈਵਰ ਐਕਸਟਰਾ ਲੈ ਕੇ ਜਾਂਦੇ?
ਨਾ ਜੀ ਅਸੀਂ ਦੋਨੋਂ ਹੀ ਜਾਂਦੇ ਹਾਂ।
ਅੱਛਾ।
ਜਾਂ ਇਹਨਾਂ ਦੇ ਯਾਰਾਂ ਦੋਸਤ ਦੇ ਜਾਂ ਪਿੱਛੇ ਮਸ਼ੀਨਾਂ ਹੁੰਦੀਆਂ ਨੇ, ਅਸੀਂ ਦੋਨੋਂ ਅੱਗੇ ਹੁੰਦੇ, ਉਹਨਾਂ ਦੇ ਪਿੱਛੇ ਹੁੰਦੀਆਂ ਨੇ।
ਅੱਛਾ।
ਹਾਂਜੀ।
ਅ, ਜਿਵੇਂ ਬਾਈ ਸੀਜ਼ਨ ਸ਼ੁਰੂ ਹੋਣਾ ਹੈ ਚਾਹੇ ਕਣਕ ਦਾ ਹੋਵੇ ਜਾਂ ਅ, ਝੋਨੇ ਦਾ ਹੋਵੇ ਉਸ ਤੋਂ ਪਹਿਲਾਂ ਰਿਪੇਅਰ ਵਗੈਰਾ ਕਰਨੀ ਪੈਂਦੀ ਹੈ ਨਾ ਮਸ਼ੀਨ ਦੀ ਫਿਰ ਉਹ ਤੁਸੀਂ ਅ, ਕੋਈ ਐਕਸਟਰਾ ਫੋਰਮੈਨ ਬੁਲਾ ਕੇ ਕਰਦੇ ਹੋ ਜਾਂ ਦੋਨੋਂ ਹੀ ਪਹਿਲਾਂ ਕਰਨੇ ਸ਼ੁਰੂ ਕਰ ਦਿੰਦੇ ਹੋ?
ਹਾਂਜੀ। ਹਾਂਜੀ। ਨਹੀਂ ਅਸੀਂ ਦੋਨੋਂ ਆਪ ਹੀ ਕਰਦੇ ਹਾਂ ਅਸੀਂ ਕਿਸੇ ਨੂੰ ਨਹੀਂ ਬੁਲਾਉਂਦੇ ਗੇ।
ਹੂੰ।
ਹਾਂਜੀ।
ਤੇ ਅ- ਔਖਾ ਨਹੀਂ ਲੱਗਦਾ ਤੁਹਾਨੂੰ?
ਇਹ ਨਹੀਂ ਜੀ ਪਹਿਲਾਂ ਲੱਗਦਾ ਸੀ ਹੁਣ ਨਹੀਂ ਲੱਗਦਾ ਹੁਣ ਤਾਂ ਆਦਤ ਪੈ ਗਈ।
ਅੱਛਾ ਤੇ ਤੇ ਕਿ- ਫਿਰ ਕਿਸੇ ਨੇ ਤੁਹਾਨੂੰ ਕਿਹਾ ਤਾਂ ਨਹੀਂ ਜਾਂ ਪਿੰਡ ਚੋਂ ਜਾਂ ਕਿਸੇ ਰਿਸ਼ਤੇਦਾਰ ਨੇ?
ਹਾਂਜੀ। ਨਾ ਜੀ ਕਿਸੇ ਨੇ ਨਹੀਂ ਕਿਹਾ ਹੈਗਾ ਸਾਰੇ ਕਹਿ ਰਹੇ ਨੇ ਵੀ ਚੱਲ ਵੀ ਪਹਿਲਾਂ ਪਾਪਾ ਨਾਲ ਰਹਿੰਦੀ ਸੀ ਹੁਣ ਇਹਨਾਂ ਨਾਲ ਰਹਿੰਦੀ ਹੈ ਚੱਲ ਵਧੀਆ ਇਹਨਾਂ ਦਾ ਸਾਥ ਦਿੰਦੇ ਨੇ ਵੀ ਇਹ ਖੁਸ਼ ਰਹਿਣੇ ਰਹਿਣੇ ਚਾਹੀਦੇ ਨੇ।
ਹੂੰ। ਅ, ਜਿਵੇਂ ਤੁਸੀਂ ਹੈ ਨਾ ਬਈ ਇਹ ਸਾਰਾ ਕੰਮ ਹੈ ਜਿਹੜਾ ਅ, ਵੈਸੇ ਔਰਤ ਜਿਵੇਂ ਘਰ ਦਾ ਹੀ ਕੰਮ ਹੀ ਸੰਭਾਲਦੀ ਹੈ ਪਰ ਕਾਫੀ ਸਾਡੀਆਂ ਭੈਣਾਂ ਨੇ ਜਿਹੜੀਆਂ ਖੇਤੀ ਦਾ ਕੰਮ ਵੀ ਹੋਰ ਐਕਸਟਰਾ ਵੱਖਰਾ ਕੁਛ ਕਰਦੇ ਨੇ ਐਕਸਟਰਾ ਹਨਾ ਜਦੋਂ ਤੁਸੀਂ ਆ ਕੇ ਇੱਥੇ ਡਰਾਈਵਿੰਗ ਦਾ ਕੰਮ ਨਾਲ ਕਰਵਾਉਣਾ ਗੁਰਪ੍ਰੀਤ ਦੇ ਸ਼ੁਰੂ ਕੀਤਾ ਹੈ, ਇਹ ਤੁਹਾਡਾ ਇੱਕ ਸ਼ੌਕ ਹੀ ਸੀ ਜਾਂ ਕੋਈ ਇਹਦੇ ਪਿੱਛੇ ਮਜਬੂਰੀ ਵੀ ਸੀ?
ਹਾਂਜੀ ਹਾਂਜੀ ਹਾਂਜੀ। ਹਾਂਜੀ। ਨਹੀਂ ਜੀ ਸ਼ੌਂਕ ਸੀਗਾ ਮੈਂ ਪਹਿਲਾਂ ਮੈਨੂੰ ਸ਼ੌਂਕ ਸੀਗਾ ਵੀ ਮੈਂ ਅ ਪਹਿਲਾਂ ਪਾਪਾ ਨਾਲ ਕੰਮ ਕਰਾਉਂਦੀ ਸੀ ਵੀ ਮੇਰਾ ਇਹੀ ਸੀ ਸ਼ੌਂਕ ਵੀ ਮੈਂ ਅੱਗੇ ਜਾ ਕੇ ਵੀ ਇਹੀ ਕੰਮ ਕਰਾਂ। ਵੀ ਕਈਆਂ ਦਾ ਸ਼ੌਂਕ ਹੁੰਦਾ ਬਾਹਰ ਜਾਣ ਦੇ ਮੇਰਾ ਸ਼ੌਂਕ ਸੀਗਾ ਵੀ ਸੰ ਵੀ ਟਰੈਕਟਰ ਚਲਾਉਣਾ ਮਸ਼ੀਨ ਚਲਾਉਣੀ।
ਹੂੰ।
ਉਹ ਮੇਰੇ ਇਹਨਾਂ ਨੇ ਪੂਰੇ ਕਰਤੇ ਹੁਣ।
ਤੇ ਅੱਛਾ ਤੇ ਇਹਨਾਂ ਨੂੰ ਤਾਂ ਇਹਨਾਂ ਨੇ ਤਾਂ ਨਹੀਂ ਕੋਈ ਇਤਰਾਜ਼ ਕੀਤਾ ਵੀ?
ਹਾਂਜੀ। ਨਾ ਜੀ ਇਹਨਾਂ ਨੇ ਕੋਈ ਨਹੀਂ ਕੀਤਾ ਜੀ। ਇਹਨਾਂ ਨੇ ਆਪ ਹੀ ਸਗੋਂ ਮੈਂ ਇਹਨਾਂ ਨੂੰ ਕਿਹਾ ਸੀ ਮੈਂ ਪਹਿਲਾਂ ਪਾਪਾ ਨਾਲ ਕੰਮ ਕਰਾਉਂਦੀ ਸੀ ਅਤੇ ਫਿਰ ਇਹ ਕਹਿੰਦੇ ਚੱਲ ਤੁਸੀਂ ਮੇਰੇ ਨਾਲ ਕਰਾ ਦਿਓ ਫਿਰ ਮੈਂ ਇਹਨਾਂ ਨਾਲ ਕਰਾਉਣ ਲੱਗ ਗਈ।
ਜੀ ਜੀ।
ਹਾਂਜੀ।
ਹਾਂ ਬਈ ਗੁਰਪ੍ਰੀਤ ਜੀ ਕੀ ਹਾਲ ਹੈ ਬਾਈ?
ਹਾਂਜੀ ਸਤਿ ਸ੍ਰੀ ਅਕਾਲ ਜੀ ਵਧੀਆ ਜੀ।
ਅੱਛਾ ਕਿਵੇਂ ਲੱਗਦਾ ਬਈ ਹਨਾ ਤੁਸੀਂ ਦੋਨੋਂ ਅ, ਪਤੀ ਪਤਨੀ ਇੱਕ ਵੱਖਰਾ ਹਨਾ ਲੈ ਕੇ ਚੱਲੇ ਹੋ ਕੰਮ ਤੇ ਕਿਵੇਂ ਲੱਗਦਾ ਜਦੋਂ ਤੋਂ ਤੁਹਾਨੂੰ ਇਹ ਭੈਣ ਜੀ ਕੰਮ ਕਰਦੇ ਨੇ?
ਹਾਂ ਜੀ ਹੂੰ। ਬਹੁਤ ਵਧੀਆ ਜੀ।
ਅੱਛਾ।
ਬਹੁਤ ਵਧੀਆ ਲੱਗਦਾ ਕਿਉਂਕਿ ਪਿੰਡ 'ਚ ਬਹੁਤ ਵਧੀਆ ਸਮਝਦੇ ਨੇ ਹੁਣ ਤਾਂ।
ਹੂੰ।
ਵਿੱਚ ਬਹੁਤ ਵਧੀਆ ਭੈਣਾਂ ਕੰਮ ਕਰਦੀਆਂ ਨੇ ਕੋਈ ਵੈਲਡਿੰਗ ਦਾ ਕੋਈ ਕਿਸੇ ਦਾ ਇੱਕ ਆਹ ਮਾਨਸਾ ਕਣੀ ਵੀ ਹੈ ਕੁੜੀ ਮਸ਼ੀਨ ਚਲਾਉਂਦੀ ਹੈ ਇਕੱਲੀ।
ਹਾਂ ਬਿਲਕੁਲ ਬਾਈ।
ਹਾਂ ਜੀ।
ਤੇ ਅ, ਜਦੋਂ ਬਾਈ ਤੁਸੀਂ ਸ਼ੁਰੂ ਕਰਵਾਇਆ ਸੀਗਾ ਹਨਾ ਇੱਥੇ ਆ ਕੇ ਤੇ ਉਦੋਂ ਮੈਂ ਭੈਣ ਜੀ ਨੂੰ ਵੀ ਪੁੱਛਿਆ ਸੀ ਇਹ ਥੋੜ੍ਹੀ ਜਿਹੀ ਅੱਧੀ ਕੁ ਗੱਲ ਰੱਖ ਗਏ ਤੇ ਇਹਦੇ ਪਿੱਛੇ ਕੋਈ ਅ, ਸ਼ੌਕ ਹੀ ਸੀ ਜਾਂ ਕਈ ਵਾਰੀ ਇਹ ਹੁੰਦਾ ਵੀ ਨਹੀਂ ਸਾਨੂੰ ਤਾਂ ਹੁਣ ਕੰਮ ਕਰਨਾ ਪੈਣਾ ਹੈ, ਕੋਈ ਮਜਬੂਰੀ ਵੀ ਹੁੰਦੀ ਹੈ ਜੀ?
ਹੂੰ। ਹਾਂਜੀ ਹੂੰ। ਹੂੰ। ਕੁਛ ਦਾ ਹੂੰ ਉਹਦਾ ਸ਼ੌਂਕ ਵੀ ਸੀ ਕੁਛ ਮਜਬੂਰੀ ਵੀ ਸੀ।
ਕਿਵੇਂ ਜੀ?
ਆਈਂ ਬਸ ਘਰਦਿਆਂ ਤੋਂ ਅੱਡ ਹੋਣਾ ਪੈ ਗਿਆ ਉਹਨਾਂ ਨੇ ਘਰੋਂ ਕੋਈ ਦਿੱਤਾ ਦੁੱਤਾ ਨਹੀਂ ਦੋ ਵਾਰੀ ਪੰਚਾਇਤਾਂ ਵੀ ਹੋ ਗਈਆਂ ਤੀਆਂ।
ਹੂੰ।
ਉਹ ਦੂਜੀ ਵਾਰ ਮੇਰੀ ਮੈਰਿਜ ਹੋਈ ਤੀ ਉਹ ਕਹਿੰਦੇ ਇਹਨੂੰ ਛੱਡ ਮੈਂ ਮੈਂ ਇਹਨੂੰ ਛੱਡਦਾ ਨਹੀਂ।
ਹੂੰ।
ਵੀ ਜੇ ਕਿਸੇ ਪੱਖੋਂ ਮਾੜੀ ਹੋਵੇ ਫੇਰ ਹੀ ਬੰਦਾ ਸੋਹਣਾ ਲੱਗਦਾ ਛੱਡਦਾ।
ਹੂੰ।
ਸਾਰੇ ਪਿੰਡ ਨੂੰ ਪਤਾ ਕਿਸੇ ਪਾਸੋਂ ਕੋਈ ਮਾੜੀ ਨਹੀਂ ਹੈਗੀ।
ਹੂੰ।
ਇਸੇ ਗੱਲ ਪਿੱਛੇ ਬਹੁਤ ਹੋਇਆ ਕਿ ਮੈਂ ਘਰੋਂ ਕੁਛ ਦਿੰਦਾ ਨਹੀਂ ਸਾਰਾ ਕੁਛ ਫਿਰ ਆਪ ਬਣਾਇਆ ਦੋ ਸਾਲਾਂ 'ਚ।
ਹੂੰ। ਅੱਛਾ।
ਜ਼ਮੀਨ ਵੀ ਨਹੀਂ ਹੈਗੀ ਜ਼ਮੀਨ ਠੇਕੇ 'ਤੇ ਲੈਂਦੇ ਆਪਾਂ।
ਅੱਛਾ।
ਹਾਂ ਜੀ ਪੰਜ ਕਿੱਲੇ।
ਅੱਛਾ।
ਬਿਨਾਂ ਸੰਦ ਚਲਾਈ ਜਾਂਦੇ ਨੇ ਜ਼ਮੀਨ ਹੀ।
ਹੂੰ। ਤੇ ਇਹ ਜਿਹੜੀ ਅ, ਮਸ਼ੀਨਰੀ ਆ ਤੁਹਾਡੇ ਕੋਲ ਟਰੈਕਟਰ ਹੈ ਤੇ ਨਾਲ ਅ, ਰੋਟਾਵੇਟਰ ਵਗੈਰਾ ਕੰਬਾਈਨ ਹੈ ਤੇ ਤੂੜੀ ਵਾਲੀ ਹੈ ਇਹ ਫਿਰ ਸ- ਸਾਰਾ ਤੁਸੀਂ ਆਪ ਲਿਆ ਹੋਇਆ ਜਾਂ ਮੱਕੀ ਵਾਲਾ?
ਹਾਂਜੀ। ਹਾਂਜੀ ਹਾਂਜੀ। ਹਾਂ ਜੀ ਹਾਂ ਜੀ ਮੇਰੇ ਸਹੁਰਿਆਂ ਨੇ ਪੈਸੇ ਦਿੱਤੇ ਸੀ ਉਹਨਾਂ ਦੇ ਆਪਾਂ ਲਾਤੇ ਜੀ ਹੌਲੀ ਹੌਲੀ।
ਅੱਛਾ।
ਹਾਂ ਜੀ।
ਤੇ ਉਹ- ਉਹਨਾਂ ਨੇ ਪੂਰੀ ਸਪੋਰਟ ਕੀਤੀ ਹੈ ਤੁਹਾਨੂੰ?
ਹਾਂ ਫੁੱਲ ਸਪੋਰਟ ਹੀ ਘਰੋਂ ਤਾਂ ਇੱਕ ਰੁਪਈਆ ਵੀ ਨਹੀਂ ਦਿੱਤਾ।
ਹੂੰ।
ਘਰ ਘੁਰ ਲੈਤਾ ਇਹ ਵੀ ਉਹਨਾਂ ਨੇ ਹੌਲੀ ਹੌਲੀ ਲਾਤੇ ਅਸੀਂ।
ਹੂੰ।
ਹਾਂ ਜੀ।
ਇਹੋ ਜਿਹਾ ਕੀ ਕਾਰਨ ਸੀਗਾ ਜਿਹੜਾ ਮਤਲਬ ਕਿ ਤੈਨੂੰ ਕਹਿੰਦੇ ਸੀ ਵੀ ਨਹੀਂ ਇਹਨੂੰ ਛੱਡੋ?
ਬਸ ਵੀ ਤੀਜੀ ਥਾਂ 'ਤੇ ਉਹ ਕਰਾਂਗੇ ਤੀਜੀ ਥਾਂ 'ਤੇ ਲੋਕਾਂ ਦੇ ਮੈਂ ਮਿਹਣੇ ਕਿਵੇਂ ਸੁਣਦਾ ਜੀ।
ਤੀਜੀ ਥਾਂ ਤੇ ਮਤਲਬ ਤੁਹਾਡਾ ਪਹਿਲਾਂ ਵੀ ਵਿਆਹ ਹੋਇਆ ਸੀ।
ਵੀ ਇੱਕ ਵਾਰੀ ਹੋਇਆ ਸੀ ਦੂਜੀ ਵਾਰ ਇਹਦਾ ਵੀ ਹੋਰ ਕਿਤੇ ਕਰਾਂਗੇ ਇਹ ਵਧੀਆ ਨਹੀਂ ਹੈਗੀ। ਵੀ ਭਲਾ ਦੋਨੇ ਨਹੀਂ ਵਧੀਆ ਹੈਗੀਆਂ ਜੀ।
ਹੂੰ। ਹੂੰ।
ਜਦੋਂ ਮੇਰੇ ਪਸੰਦ ਆ ਕੋਈ ਕਮੀ ਨਹੀਂ, ਸਾਰਾ ਕੰਮ ਕਰਦੀ ਹੈ।
ਹੂੰ।
ਜਦ ਅਸੀਂ ਪਹਿਲਾਂ ਇਕੱਠੇ ਰਹਿੰਦੇ ਤਾਂ ਘਰ 'ਚ ਤੇਈ ਤੇਈ ਕਿੱਲੇ ਠੇਕੇ ਲੈ ਕੇ ਕਰਦੇ, ਦੋਨੇ ਜੀ ਕੰਮ ਕਰਦੇ ਸੀ। ਬਾਅਦ 'ਚ ਕਰਾ ਕਰੂ ਕੇ ਕਹਿੰਦੇ ਤੁਸੀਂ ਕਰਿਆ ਕੀ ਆ।
ਅੱਛਾ। ਹੂੰ।
ਹਾਂ ਜੀ।
ਤੇ ਹੁਣ ਖੁਸ਼ ਹੋ ਦੋਨੇ ਜੀ?
ਜਮਾਂ ਫੁੱਲ ਜੀ, ਵਧੀਆ ਐਨ ਵਧੀਆ ਨਜ਼ਾਰਾ, ਚੰਗਾ ਖਾਂਦੇ ਹਾਂ, ਚੰਗਾ ਉਹ ਆ।
ਅੱਛਾ। ਹੂੰ। ਤੇ ਜਦੋਂ ਉੱਧਰ ਜਾਂਦੇ ਹੋ ਤੁਸੀਂ ਨਾ ਗੁਜਰਾਤ ਦੇ ਵਿੱਚ ਨਾਲ ਭੈਣ ਜੀ ਹੁੰਦੇ ਨੇ ਤੇ ਉਦੋਂ ਫਿਰ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ?
ਹਾਂਜੀ ਹਾਂ ਜੀ। ਕੋਈ ਪਰੇਸ਼ਾਨੀ ਨਹੀਂ, ਵਧੀਆ ਢਾਬਿਆਂ 'ਤੇ ਰੋਕ ਲੈਂਦੇ ਹਾਂ, ਬਾਥਰੂਮ ਬਣੇ ਹੁੰਦੇ ਨੇ ਜਿੱਥੇ ਕੋਈ ਪਰੇਸ਼ਾਨੀ ਨਹੀਂ, ਉੱਥੇ ਪਿੰਡ 'ਚ ਘਰ ਲੈ ਲੈਂਦੇ ਹਾਂ ਵਧੀਆ, ਇੱਕ ਪਿੰਡ 'ਚ ਹੀ ਵੜਦੇ ਹਾਂ।
ਹੂੰ।
ਐ ਨਹੀਂ ਹੈਗਾ ਵੀ ਇੱਕ ਦਿਨ ਉਰੇ ਲਾ ਲਈ, ਇੱਕ ਦਿਨ ਉਰੇ ਚਲਾ ਲਈ, ਉਹ ਕੰਮ ਨਹੀਂ ਹੈਗਾ।
ਹੂੰ। ਹੂੰ। ਤੇ ਜੇ ਹਿਸਾਬ ਲਾਇਆ ਜਾਵੇ ਹਨਾ ਜੇ ਹੁਣ ਤੁਸੀਂ ਇਕੱਲੇ ਜਾਓ ਜਾਂ ਇੱਥੇ ਵੀ ਤੁਹਾਨੂੰ ਬੰਦਾ ਰੱਖਣਾ ਪਊ ਕਿੰਨਾ ਕੁ ਫਾਇਦਾ ਜਿਹੜਾ ਤੁਸੀਂ ਕਰ ਲੈਂਦੇ ਹੋ ਆਪਣਾ?
ਹਾਂ ਜੀ। ਹੂੰ ਹਾਂ ਜੀ। ਬਹੁਤ ਫਾਇਦਾ ਜੀ, ਘੱਟੋ ਘੱਟ ਗੁਜਰਾਤ ਦੇ ਸੀਜ਼ਨ ਦਾ ਅਗਲਾ ਅੱਸੀ ਨੱਬੇ ਹਜ਼ਾਰ ਰੁਪਇਆ ਮੰਗਦਾ।
ਹੂੰ।
ਆਹ ਫਾਇਦਾ, ਬਾਕੀ ਉਹ ਵੀ ਨਾਲ ਵਧੀਆ, ਦੋਨੇ ਜੀ ਕੰਮ ਕਰਦੇ ਆ, ਵਧੀਆ ਹੋ।
ਅੱਛਾ। ਹੂੰ। ਤੇ ਕਿੰਨਾ ਕੁ ਫਾਇਦਾ ਹੋ ਜਾਂਦਾ ਭੈਣ ਜੀ ਤੁਹਾਡੇ ਹਿਸਾਬ ਨਾਲ?
ਹਾਂਜੀ ਹੋ ਜਾਂਦਾ ਜੀ ਲੱਖ ਤੋਂ ਉੱਤੇ ਸਾਨੂੰ ਫਾਇਦਾ ਜੇ ਅਸੀਂ ਬੰਦਾ ਰੱਖੀਏ ਫਿਰ ਅਸੀਂ ਉਹਨਾਂ ਨੂੰ ਦਿੰਦੇ ਉਹੀ ਅਸੀਂ ਹੁਣ ਅਸੀਂ ਆਪਦਾ ਘਰੇ ਰੱਖ ਲੈਂਦੇ ਹਾਂ ਵੀ ਕਿਸੇ ਨੂੰ ਦੇਣੇ ਨਹੀਂ ਪੈਂਦੇ ਗੇ।
ਹੂੰ।
ਹਾਂਜੀ।
ਤੇ ਹੁਣ ਤੁਸੀਂ ਘਰ ਦਾ ਜਿਹੜਾ ਵੀ ਹੈਗਾ ਬ- ਸਾਰਾ ਆਪ ਆਪ ਕਰਦੇ ਹੋ?
ਹਾਂ।
ਹਾਂਜੀ ਪਹਿਲਾਂ ਘਰ ਦਾ ਕਰਕੇ ਆਉਂਦੇ ਹਾਂ ਫਿਰ ਅਸੀਂ ਆ ਕੇ ਖੇਤ ਦਾ ਮੈਂ ਇਹਨਾਂ ਨਾਲ ਕਰਾ ਦਿੰਦੀ ਹਾਂ।
ਹੂੰ।
ਹਾਂਜੀ।
ਤੇ ਫਿਰ ਉੱਥੇ ਨਹੀਂ ਕਦੇ ਜਾਂ ਉੱਧਰ ਜਾਂ ਇੱਧਰ ਅ, ਆਪ ਉਹਨਾਂ ਨੇ ਆਪਣੀ ਭਾਸ਼ਾ ਦੇ ਵਿੱਚ ਕਿਹਾ ਵੀ ਅ, ਦੇਖੋ ਯਾਰ ਵੀ ਕੁੜੀ ਕੰਬਾਈਨ ਚਲਾਉਂਦੀ ਹੈ ਜੀ।
ਹਾਂਜੀ ਉਹ ਕਹਿੰਦੇ ਨੇ ਪਰ ਗੁਰਪ੍ਰੀਤ ਨੇ ਕਿਹਾ ਸੀਗਾ ਵੀ ਇਹ ਇਹਨਾਂ ਨੂੰ ਸਿਖਾਉਣ ਵੀ ਚਲਾਉਣੀ ਆਉਂਦੀ ਆ ਵਾ।
ਉੱਥੇ ਜ਼ਿਆਦਾ ਕੀ ਤੀਵੀਆਂ ਕੰਮ ਕਰਦੀਆਂ ਨੇ।
ਫਿਰ ਉਹਨਾਂ ਨੇ ਵੀ ਮੇਰੀਆਂ ਵੀਡੀਓ ਬਣਾਈਆਂ ਵੀ ਉੱਧਰ ਪੰਜਾਬ 'ਚੋਂ ਆ ਕੇ ਇੱਥੇ ਗੁੜੀਆ ਵੀ ਮਸ਼ੀਨ ਚਲਾਉਂਦੀ ਆ ਤਾਂ ਉਹਨਾਂ ਨੇ ਵੀ ਕਾਫੀ ਮੇਰੀ ਵੀਡੀਓ ਵਾਇਰਲ ਕੀਤੀ ਹੋਈ ਉੱਧਰ।
ਹੂੰ। ਅੱਛਾ।
ਹਾਂਜੀ।
ਤੇ ਤੁਸੀਂ ਕਹਿੰਦੇ ਬਾਈ?
ਮਹਾਂ ਜ਼ਿਆਦੇ ਉੱਥੇ ਤੀਵੀਆਂ ਕੰਮ ਕਰਦੀਆਂ ਨੇ ਜੀ, ਬੰਦੇ ਥੋੜ੍ਹੇ ਜਿਹੇ ਘੱਟ ਕਰਦੇ ਨੇ ਉੱਥੇ।
ਹੂੰ।
ਜਿਵੇਂ ਹੁਣ ਅਸੀਂ ਸਰ੍ਹੋਂ ਵੱਢਦੇ ਹਾਂ, ਲੇਬਰ ਥੱਬੇ ਡੇਈ ਦੀ ਆ, ਉਹ ਸਾਰੀਆਂ ਜਨਾਨੀਆਂ ਹੁੰਦੀਆਂ ਨੇ, ਬੰਦੇ ਘੱਟ ਆ।
ਅੱਛਾ ਫਿਰ ਕਿਤੇ ਤੁਸੀਂ ਇਹ ਤਾਂ ਨਹੀਂ ਸੋਚਿਆ ਵੀ ਯਾਰ ਉੱਧਰ ਜਨਾਨੀਆਂ ਕੰਮ ਕਰਦੇ ਨੇ ਵੀ ਆਪਾਂ ਵੀ ਨਾਲ
ਨਾ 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 ਜੀ, ਹੋਰ ਫਿਰ ਘਰੋਂ ਕੁਛ ਮਿਲਿਆ ਨਹੀਂ ਜੀ, ਉਹਦੇ ਲਈ ਫਿਰ ਕੰਮ ਤਾਂ ਕਰਨੀ ਸੀ,
ਨਹੀਂ ਨਹੀਂ ਜੀ।
ਹੂੰ।
ਤਾਂ ਕਰਕੇ।
ਬਿਲਕੁਲ। ਤੁਸੀਂ ਦੋਨੋਂ ਖੁਸ਼ ਹੋ ਆਪਸ 'ਚ?
ਹਾਂਜੀ ਅਸੀਂ ਖੁਸ਼ ਹਾਂ ਜੀ।
ਅੱਛਾ।
ਹਾਂਜੀ।
ਕੰਮ ਕਰਕੇ ਆਪਣਾ ਨਾਲ ਜਿਵੇਂ ਹਨਾ ਕੱਦੂ ਦਾ ਕੰਮ ਵੀ ਤੁਸੀਂ ਆਪ ਸਾਰਾ ਅ, ਨਾਲ ਕਰਾਉਂਦੇ ਹੋ ਖੁਸ਼ੀ ਮਿਲਦੀ ਹੈ ਫਿਰ?
ਹਾਂਜੀ ਹਾਂਜੀ ਸਰ। ਹਾਂਜੀ ਵਧੀਆ ਖੁਸ਼ੀ ਮਿਲਦੀ ਹੈ ਨਾਲੇ ਮੈਨੂੰ ਐ ਖੁਸ਼ੀ ਮਿਲਦੀ ਹੈ ਵੀ ਜਿਹੜੇ ਮੇਰੇ ਪਾਪਾ ਨੇ ਸ਼ੌਂਕ ਪੂਰੇ ਕਰਨੇ ਸੀਗੇ ਵੀ ਹੁਣ ਉਹ ਇਹ ਕਰ ਦਿੰਦੇ ਨੇ।
ਜੀ ਜੀ ਜੀ। ਮਤਲਬ ਪੂਰਾ ਆਪਸ ਦੇ ਵਿੱਚ ਹੈ ਨਾ ਤੁਹਾਡਾ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਨਾ
ਹਾਂਜੀ।
ਹਾਂ।
ਇਸੇ ਤਰ੍ਹਾਂ ਹੀ ਚੱਲਦਾ ਰਹੇ।
ਹਾਂ।
ਤੇ ਤੁਹਾਡੇ ਰਿਸ਼ਤੇਦਾਰ ਜਾਂ ਭੈਣਾਂ ਭਾਈਆਂ 'ਚ ਸਾਰਿਆਂ ਨੂੰ ਪਤਾ ਹੈ?
ਹਾਂਜੀ ਸਾਰਿਆਂ ਨੂੰ ਪਤਾ ਜੀ ਵੀਡੀਓ ਦੇਖਦੇ ਨੇ ਫਿਰ ਸਾਰੇ ਕਹਿੰਦੇ ਵੀ ਵਧੀਆ ਕੰਮ ਕਰਦੀ ਹੈ ਜੀ।
ਜੀ ਜੀ। ਅੱਛਾ ਬਾਈ ਜਿਵੇਂ ਟਰੈਕਟਰ ਦਾ ਆ ਗਿਆ ਨਾ ਕੰਬਾਈਨ ਦਾ ਆ ਗਿਆ ਤੇ ਹੋਰ ਇਹਦੇ ਨਾਲ ਨਾਲ ਫਿਰ ਹੋਰ ਕਿਹੜੀ ਕਿਹੜੀ ਮਸ਼ੀਨਰੀ ਜਿਹੜੀ ਤੁਸੀਂ ਚਲਾਉਣੀ ਹੈ?
ਹਾਂਜੀ ਵੀਰ ਜੀ। ਹੋਰ ਅਸੀਂ ਵੀਰੇ ਅਸੀਂ ਇੱਕ ਮਸ਼ੀਨ ਚਲਾਉਂਦੇ ਹਾਂ ਇੱਕ ਕ ਵੀ ਕੱਦੂ ਕੁੱਦੂ ਕਰ ਲੈਂਦੇ ਹਾਂ ਅਤੇ ਇੱਕ ਅਸੀਂ ਵੀ ਚਾਰ ਵਾਲੀ ਮਸ਼ੀਨ ਚਲਾਉਂਦੇ ਅਤੇ ਇੱਕ ਅਸੀਂ ਕੰਪਿਊਟਰ ਕਿਰਾਇਆ ਲਾਉਂਦੇ ਹਾਂ।
ਜੀ।
ਹਾਂਜੀ।
ਤੇ ਉਹ ਵੀ ਤੁਸੀਂ ਨਾਲ ਕਰਾਉਣੇ ਹੋ?
ਹਾਂਜੀ ਉਹ ਵੀ ਨਾਲ ਹੀ ਜੀ। ਕੰਪਿਊਟਰ ਕਿਰਾਇਆ ਮੈਂ ਲਾ ਲੈਂਦੀ ਹਾਂ ਅਤੇ ਕੁਛ ਵੀ ਚਾਰ ਵਾਲੀ ਮਸ਼ੀਨ ਹਜੇ ਥੋੜ੍ਹੀ ਜਿਹੀ ਪਿਛਲੇ ਸਾਲ ਹੀ ਲਿਆਂਦੀ ਸੀ ਉਹ ਹਜੇ ਘੱਟ ਆਉਂਦੀ ਹੈ ਜੀ।
ਹੂੰ।
ਕੰਪਿਊਟਰ ਕਿਰਾਇਆ ਵਧੀਆ ਸਹੀ ਆਉਂਦਾ ਲਾਉਣਾ।
ਅੱਛਾ।
ਹਾਂਜੀ।
ਤੇ ਅ, ਕੰਮ ਵਧੀਆ ਪੈਂਦਾ ਤੁਹਾਨੂੰ?
ਹਾਂਜੀ ਵਧੀਆ ਪੈ ਜਾਂਦਾ ਹੈਗਾ ਮਸ਼ੀਨ ਦਾ ਅਤੇ ਚਾਰ ਵਾਲੀ ਮਸ਼ੀਨ ਦਾ। ਕੰਪਿਊਟਰ ਕਿਰਾਇਆ ਦਾ ਵੀ ਚਲੋ ਕੁਛ ਪਿੰਡ 'ਚ ਹੋਰ ਨੇ ਉਹਨਾਂ ਦਾ ਕਰਕੇ ਥੋੜ੍ਹਾ ਘੱਟ ਚੱਲਦਾ।
ਅ, ਸੋ ਜਦੋਂ ਬਾਈ ਤੁਸੀਂ ਇਹ ਕੰਮ ਸ਼ੁਰੂ ਕਰਦੇ ਹੋ ਨਾ ਘਰੇ ਤੁਹਾਨੂੰ ਪਤਾ ਲੱਗ ਗਿਆ ਵੀ ਅੱਡ ਹੋ ਗਏ
ਹਾਂਜੀ। ਹਾਂ ਜੀ।
ਹਾਂਜੀ।
ਤੇ ਆਪਾਂ ਨੂੰ ਕੁਛ ਨਾ ਕੁਛ ਤਾਂ ਕਰਨਾ ਪਊਗਾ।
ਹਾਂਜੀ।
ਤੇ ਫਿਰ ਕਿਹੜੇ ਕੰਮ ਤੋਂ ਜਿਹੜੀ ਸ਼ੁਰੂਆਤ ਕਰਦੇ ਹੋ ਕਿਹੜੀ ਮਸ਼ੀਨਰੀ ਲਿਆਉਂਦੇ ਹੋ ਤੇ ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਅਸੀਂ ਮਸ਼ੀਨਾਂ ਦਾ ਕਰਦੇ ਹਾਂ ਕੋਈ ਖੇਤੀ ਦਾ ਅਸੀਂ ਮਸ਼ੀਨ ਲਿਆਂਦੀ ਤੀ ਮੇਰੇ ਸਹੁਰਿਆਂ ਨੇ ਪੈਸੇ ਲਾਏ ਤੀ ਸੀਜ਼ਨ ਤੋਂ ਬਾਅਦ ਉਹਨਾਂ ਨੇ ਪੈਸੇ ਲਾਤੇ ਕੰਪੈਨ ਜੀ।
ਕਿਹੜੀ ਕਿਹੜੀ ਮਸ਼ੀਨ ਸੀ? ਅੱਛਾ।
ਅਤੇ ਉਦੋਂ ਬਾਅਦ ਲਿਆਂਦੀ ਤੀ ਅਸੀਂ ਕੰਪਿਊਟਰ ਕਰਾਹਾ ਸੀਜ਼ਨ ਲਾ ਕੇ ਗੁਜਰਾਤ ਦਾ ਉਹ ਚਲਾਇਆ ਜੀ।
ਹਾਂ।
ਫਿਰ ਉਦੋਂ ਬਾਅਦ ਲਿਆਂਦਾ ਤੀ ਆਪਣੀ ਮੱਕੀ ਵਾਲੀ ਮਸ਼ੀਨ ਜੀ।
ਹੂੰ।
ਫਿਰ ਉਦੋਂ ਬਾਅਦ ਹੌਲੀ ਹੌਲੀ ਘਰ ਲੈਤਾ ਜੀ ਉਦੋਂ ਪਹਿਲਾਂ।
ਹੂੰ।
ਐਂ ਕਰਕੇ ਇਹ ਟਰੈਕਟਰ ਪਹਿਲੀ ਲਿਆਂਦਾ ਤੀ ਆਪਣਾ ਜਦ ਮੇਰਾ ਵਿਆਹ ਹੋਇਆ ਸੀ ਪਹਿਲਾਂ ਦੀ ਤੀ ਇਹ।
ਤੇ ਇਹ ਇਹ ਟਰੈਕਟਰ ਕਦੋਂ ਲਿਆ ਸੀ?
ਦੋ ਹਜ਼ਾਰ ਬਾਈ 'ਚ।
ਅੱਛਾ ਪਹਿਲੇ ਸੀਗਾ ਉਹ।
ਹਾਂ ਹਾਂ ਉਹ ਇਹਦੇ ਘਰਦਿਆਂ ਨੇ ਪੈਸੇ ਦਾਜ ਲਈ ਉਹ ਦਿੰਦੇ ਨਹੀਂ ਹੁੰਦੇ ਜੀ ਅਗਲਾ ਉਹਨਾਂ ਦਾ ਲਿਆਂਦਾ ਸੀ ਇਹ।
ਹਾਂਜੀ।
ਹੂੰ। ਤੇ ਬਾਈ ਤੁਹਾਨੂੰ ਕੀ ਲੱਗਦਾ ਸੀਗਾ ਜਦੋਂ ਇਹਨੂੰ ਕਹਿ ਰਹੇ ਸੀਗੇ ਨਾ ਵੀ ਨਹੀਂ ਆਪਾਂ ਵੀ ਤੇਰਾ ਹੋਰ ਵਿਆਹ ਕਰ ਦਾਂਗੇ ਇਹਨੂੰ ਛੱਡ ਦੇ ਤੁਹਾਨੂੰ ਕੀ ਲੱਗਦਾ ਸੀਗਾ ਕੀ ਅਹ, ਕਿਤੇ ਕੋਈ ਆਪ ਚ ਤੁਸੀਂ ਲੜ- ਲੜਾਈ ਝਗੜਾ ਸੀਗਾ ਕੀ ਗੱਲ ਸੀ?
ਹਾਂਜੀ। ਨਹੀਂ ਵੀਰੇ ਕੋਈ ਲੜਾਈ ਝਗੜਾ ਨਹੀਂ ਸੀ ਬਸ ਪਾਪਾ ਪੂਰੇ ਹੋਏ ਸੀ ਤੇ ਉਸ ਤੋਂ ਬਾਅਦ ਇਹ ਪਾਪਾ ਦੇ ਪੂਰੇ ਹੋਣ ਤੇ ਆਏ ਸੀਗੇ। ਤੇ ਉਹ ਇਹਨੂੰ ਕਹਿ ਰਹੇ ਸੀ ਵੀ ਪਾਪਾ ਦੇ ਪੂਰੇ ਹੋਣ ਤੇ ਵੀ ਤੁਸੀਂ ਨਹੀਂ ਜਾਣਾਗਾ ਤੇ ਧੱਕੇ ਨਾਲ ਆ ਗਏ ਸੀ ਤੇ ਉਸ ਤੋਂ ਬਾਅਦ ਇਹਨੂੰ ਕਹਿਣ ਲੱਗ ਗਏ ਵੀ ਇਹਨਾਂ ਨੂੰ ਰੱਖਣਾ ਨੀ ਗਾ ਵੀ ਸਾਡਾ ਕੰਮ ਉੱਥੇ ਖਰਾਬ ਹੋ ਗਿਆ ਸਾਡੇ ਵੀ ਸੀਜ਼ਨ ਮਰ ਗਿਆ। ਤੇ ਬਸ ਆ ਨਿੱਕੀ ਜਿਹੀ ਗੱਲ ਪਿੱਛੇ ਨਾ ਉਹ ਆਪ ਪਾਪਾ ਦੇ ਪੂਰੇ ਹੋਣ ਤੇ ਆਏ ਤੇ ਨਾ ਇਹਨਾਂ ਨੂੰ ਆਉਣ ਦਿੱਤੇ ਫਿਰ ਧੱਕੇ ਨਾਲ ਆ ਗਏ ਸੀਗੇ। ਤੇ ਫਿਰ ਅੱਠ ਦਸ ਦਿਨ ਲਾ ਕੇ ਗਏ ਫਿਰ ਬਾਅਦ 'ਚ ਜਦੋਂ ਅਸੀਂ ਘਰੇ ਆਏ ਮੈਨੂੰ ਲੈ ਕੇ ਤੇ ਇਹਨੂੰ ਕਹਿੰਦੇ ਵੀ ਇਹਨੂੰ ਰੱਖਣਾ ਨਹੀਂ ਵੀ ਇਹਨੂੰ ਉੱਥੇ ਮੰਮਾ ਕੋਲ ਹੀ ਛੱਡ ਆ। ਇਹ ਕਹਿੰਦੇ ਵੀ ਮੰਮਾ ਕੋਲੇ ਨਹੀਂ ਛੱਡ ਕੇ ਆਉਂਦਾ ਵੀ ਮੈਂ ਇਹਨੂੰ ਆਪ ਰੱਖੂੰਗਾ। ਫਿਰ ਕਹਿੰਦੇ ਅਸੀਂ ਘਰੋਂ ਕੁਛ ਨਹੀਂ ਦਿੰਦੇ ਫਿਰ ਅਸੀਂ ਅੱਡ ਹੋ ਕੇ ਪਹਿਲਾਂ ਸੰਦ ਸਪੇੜਾ ਬਣਾਇਆ।
ਹੂੰ।
ਪਹਿਲਾਂ ਅਸੀਂ ਅੱਡ ਹੋਏ ਸੀ ਉਸੇ ਘਰ 'ਚ ਹੀ ਰਹਿੰਦੇ ਸੀ ਇੱਕ ਕਮਰੇ 'ਚ ਹੀ। ਫਿਰ ਜ਼ਿਆਦਾ ਪਰੇਸ਼ਾਨ ਕਰਨ ਲੱਗ ਗਏ ਫਿਰ ਅਸੀਂ ਸੰਦ ਬਣਾਏ ਉਸ ਘਰ 'ਚ ਫਿਰ ਅਸੀਂ ਬਾਅਦ 'ਚ ਮਕਾਨ ਲੈ ਲਿਆ ਨਵਾਂ ਫਿਰ ਅਸੀਂ ਉੱਧਰ ਆ ਗਏ ਹੁਣ ਸਾਨੂੰ ਸਾਲ ਹੋ ਗਿਆ ਉੱਧਰ ਆਇਆਂ ਨੂੰ।
ਹੂੰ।
ਹਾਂਜੀ।
ਮਤਲਬ ਜੋ ਕੁਝ ਵੀ ਕੀਤਾ ਜਿਵੇਂ ਤੁਹਾਡੇ ਅਹ, ਮਤਲਬ ਮਾਪਿਆਂ ਨੇ ਸਹਿਯੋਗ ਕੀਤਾ ਵੀ ਤੁਸੀਂ ਆਪਣੀ ਹਿੰਮਤ ਨਾਲ ਕੀਤਾ।
ਹਾਂਜੀ। ਹਾਂਜੀ ਮੰਮੀ ਤੇ ਬ੍ਰਦਰ ਪੂਰਾ ਸਹਿਯੋਗ ਦਿੰਦੇ ਨੇ ਸਾਨੂੰ ਦੋਨਾਂ ਨੂੰ।
ਹੂੰ।
ਸਾਰਾ ਕੁਛ ਉਹ ਸਾਡੇ ਵੀ ਜੋ ਕੰਮ ਕਰਦਾ ਸਾਡੇ ਉਹਨਾਂ ਦੇ ਪਿੱਛੇ ਹੱਥ ਆ ਉਹਨਾਂ ਦਾ।
ਹੂੰ। ਕਿੰਨੇ ਮੈਂਬਰ ਫੈਮਿਲੀ ਦੇ ਪਿੱਛੇ ਤੁਸੀਂ?
ਪਿੱਛੇ ਦੋ ਸਿਸਟਰਾਂ ਸੀ ਇੱਕ ਸਿਸਟਰ ਹੋਰ ਆ ਤੇ ਇੱਕ ਬ੍ਰਦਰ ਆ ਤੇ ਇੱਕ ਮੰਮਾ ਨੇ ਤੇ ਇੱਕ ਭਾਬੀ ਨੇ ਇੱਕ ਛੋਟਾ ਬੇਬੀ ਉਹਨਾਂ ਦਾ।
ਅੱਛਾ।
ਹਾਂਜੀ।
ਠੀਕ ਹੈ। ਤੇ ਅਹ, ਵਧੀਆ ਲੱਗਦਾ ਹੁਣ ਤੁਹਾਡਾ ਸਾਰਾ ਕੰਮ ਸੈੱਟ ਹੈ ਕੋਈ ਲੈਣ ਦੇਣ ਦਾ ਕੋਈ?
ਨਹੀਂ ਹੁਣ ਤਾਂ ਜੀ ਸਾਡਾ ਕੰਮ ਸਾਰਾ ਵਧੀਆ ਚੱਲਦਾ ਜੀ। ਹਾਂਜੀ।
ਅੱਛਾ ਬਾਈ ਬਾ- ਬਾਕੀ ਤਾਂ ਨਾ ਬਹੁਤ ਵਧੀਆ ਤੁਸੀਂ ਮਿਹਨਤ ਕਰ ਰਹੇ ਹੋ ਇਕੱਠੇ ਹੋ ਆਪਸ ਦੇ ਵਿੱਚ ਮੋਹ ਤੁਹਾਡਾ ਵਧੀਆ ਹੈ।
ਹਾਂਜੀ।
ਪਰ ਫਿਰ ਵੀ ਕਿਤੇ ਨਾ ਕਿਤੇ ਜਿਵੇਂ ਸਿਆਣੇ ਕਹਿੰਦੇ ਨੇ ਦੋ ਭਾਂਡੇ ਖੜਕ ਜਾਂਦੇ ਹੁੰਦੇ ਨੇ
ਹਾਂਜੀ।
ਹਾਂਜੀ।
ਐਦਾਂ ਵੀ ਹੋ ਜਾਂਦਾ ਕਦੇ?
ਨਹੀਂ ਜੀ ਇੱਦਾਂ ਕਦੀ ਨਹੀਂ ਹੋਇਆ ਜੀ। ਅਸੀਂ ਤੇ ਦੋਨੇ ਜਾਂਦੇ ਜਿੱਥੇ ਵੀ ਹਰੇਕ ਥਾਂ ਤੇ ਇਕੱਠੇ ਹੀ ਜਾਂਦੇ ਹਾਂ। ਹੁਣ ਮੈਨੂੰ ਤਿੰਨ ਸਾਲ ਹੋ ਗਏ ਮੇਰੀ ਮੈਰਿਜ ਨੂੰ ਮੈਂ ਕਦੀ ਆਦੇ ਪੇਕੇ ਰਹਿਣ ਨਹੀਂ ਗਈ ਨਾਲ ਜਾਂਦੇ ਨੇ ਤੇ ਦੋ ਦਿਨ ਲਾ ਕੇ ਬਸ ਘਰੇ ਆ ਜਾਂਦੇ ਹਾਂ।
ਅੱਛਾ।
ਜ਼ਿਆਦਾਤਰ ਇਸ ਟਾਈਮ ਰਹੇ ਨਹੀਂ ਕਿਤੇ ਨਾ ਹੀ ਸਾਡਾ ਬਾਹਰ ਸਰਦਾ ਇੰਨਾ ਟਾਈਮ।
ਜੀ।
ਹਾਂਜੀ।
ਕਿਉਂ ਬਈ?
ਹਾਂਜੀ।
ਸਹੀ ਗੱਲ ਹੈ।
ਹਾਂ ਜੀ ਇਕੱਠੇ ਜਾਂਦੇ ਹਾਂ ਨਾ ਕਿਤੇ ਅੱਡ ਅੱਡ ਸਾਰੇ ਕਿਤੇ ਇਕੱਠੇ ਹੀ ਰਹਿੰਦੇ ਹਾਂ।
ਹੂੰ।
ਹਾਂ ਜੀ, ਇੱਕ ਦੂਜੇ ਬਿਨਾਂ ਬਸ ਸਰਦੀ ਨਹੀਂ ਹੈਗੀਆਂ। ਨਹੀਂ ਅਗਲਾ ਬਹੁਤ ਕਹਿੰਦਾ ਵੀ ਮਹੀਨਾ ਮਹੀਨਾ ਰਹਿਣ ਆਉਂਦੀਆਂ ਨੇ, ਇਹਨੂੰ ਬਹੁਤ ਕਹਿੰਦੇ ਨੇ ਵੀ ਤੂੰ ਰਹਿੰਦੀ ਨਹੀਂ ਹੈਗੀ।
ਹੂੰ।
ਦੋ ਦਿਨ ਲਾ ਕੇ ਉਹਦੀ ਵਗ ਜਾਂਦੀ ਆ। ਨਾ ਇਹ ਰਹਿ ਸਕੇ ਨਾ ਮੈਂ ਰਹਿ ਸਕਾਂ ਜੀ।
ਹੂੰ।
ਹਾਂ ਜੀ।
ਤੇ ਅਹ, ਕਈ ਵਾਰੀ ਕੋਈ ਝਾੜ ਝੰਬ ਵੀ ਹੋ ਜਾਂਦੀ ਹੈ ਮਾੜੀ ਮੋਟੀ।
ਨਾ ਇੰਨਾ ਕਦਾ ਚੱਲਦਾ, ਸਰਦੀ ਨਹੀਂ ਹੈਗੀ ਇੱਕ ਦੂਜੇ ਬਿਨਾਂ।
ਅਹ, ਲੜੇ ਵੇ ਨਾ ਕਿ ਵੈਸੇ ਵੀ?
ਨਾ ਊਂ ਵੈਸੇ ਇੱਕ ਦੂਜੇ ਬਿਨਾਂ ਉਹਦੀ ਬੁਲਾਉਣੀ ਪੈਂਦਾ। ਹੂੰ।
ਪਰ ਇਹਦਾ ਮਤਲਬ ਵੀ ਹੁੰਦਾ ਕਿਤੇ ਨਾ ਕਿਤੇ ਹੋ ਜਾਂਦਾ।
ਕੀ ਕਹਿਣਾ ਮਾੜਾ ਮੋਟਾ ਜੀ। ਹਾਂ ਜੀ।
ਕਿਉਂ ਬਈ?
ਹਾਂਜੀ ਇੰਨਾ ਕੁ ਤਾਂ ਹੋ ਹੀ ਜਾਂਦਾ ਜੀ।
ਹਾਂ ਕਿਉਂਕਿ ਪ- ਪਹਿਲਾਂ ਮੰਨਦੇ ਨਹੀਂ ਸੀ ਨਾ ਹੁਣ।
ਊਂ ਪਰ ਉਹ ਦੂ ਹਾਂ
ਚੱਲਦਾ ਇਹਦਾ ਜ਼ਿੰਦਗੀ ਦਾ ਹਿੱਸਾ ਇੱਕ।
ਹਾਂਜੀ।
ਊਂ ਪਰ ਉਹ ਦੂਜਾ ਨਹੀਂ ਕੀ ਕਹਿਣਾ ਘੰਟੇ ਬਾਅਦ ਹੀ ਉਹ ਕਿਉਂਕਿ ਇੱਕ ਤਾਂ ਮਜਬੂਰੀਆਂ ਕਰਕੇ ਕਹਿਣਾ ਕੋਈ ਕੰਮ ਖੇਤ ਵਗ ਜਾ ਕਿਤੇ ਕੁਛ ਕਰ ਲਾ ਦੋਨੇ ਇਕੱਠੇ ਹੀ ਜਾਂਦੇ ਰਹਿੰਦੇ ਆ।
ਹਾਂ। ਹੂੰ।
ਨਾ ਇਹ ਜੀ ਲਵੇ ਨਾ ਮੈਂ ਲਾ ਸਕਾਂ।
ਹੂੰ।
ਹਾਂ ਜੀ।
ਸੋ ਅਹ, ਵਧੀਆ ਲੱਗਿਆ ਬਈ ਹਨਾ ਤੁਹਾਡੀ ਜਿਹੜੀ ਕਹਾਣੀ ਹੈ।
ਹਾਂ ਜੀ।
ਹਾਂਜੀ।
ਇੱਕ ਚੰਗੀ ਹੈ ਕਿ ਤੁਸੀਂ ਚੰਗਾ ਜਿਹੜਾ ਸਮਾਜ ਨੂੰ ਮੈਸੇਜ ਦੇ ਰਹੇ ਹੋ ਕਿਉਂਕਿ ਕਾਫੀ ਕੰਮ ਨੇ ਜਿਹੜੇ ਅੱਜ ਕੱਲ ਆਪਾਂ
ਹਾਂ ਹਾਂ। ਹੂੰ। ਇੱਕ ਅੱਜ ਕੱਲ੍ਹ ਕੁੜੀਆਂ ਨੂੰ ਵੀ ਦੇਖ ਕੇ ਵਿਆਹੋ, ਇਕੱਲੇ ਕਿੱਲੇ ਨਾ ਦੇਖੋ। ਹੁਣ ਸੱਤ ਕਿੱਲਿਆਂ ਤੇ ਵਿਆਹੀ ਸੀ ਇਹ, ਕੀ ਮਿਲਿਆ?
ਹੂੰ।
ਇੱਕ ਵੀ ਕਿੱਲਾ ਨਹੀਂ, ਸਾਰਾ ਠੇਕੇ ਲੈ ਕੇ ਸੰਦਾਂ ਦੇ ਸਿਰ ਤੇ।
ਹੂੰ।
ਤੇ ਬਾਕੀ ਐਡੇ ਘਰੋਂ ਇਹ ਆਈ ਆ, ਅਠਾਰਾਂ ਉੱਨੀ ਕਿੱਲੇ ਨੇ ਇਹਨਾਂ ਕੋਲੇ ਜ਼ਮੀਨ ਦੇ। ਇਹਨੂੰ ਰਸੋਈਆਂ ਨੂੰ ਜਿੰਦੇ ਲਾ ਲਾ ਕੇ ਰੱਖਦੇ ਜਿੱਥੇ ਮੇਰੇ ਮਾਂ ਪਿਓ ਪਹਿਲਾਂ ਅਸੀਂ ਰਹਿੰਦੇ ਸੀ।
ਹੂੰ। ਹੂੰ।
ਵੀ ਭਲਾ ਇਹਨੇ ਰਸੋਈਆਂ ਦੇਖਿਆ ਦੁੱਧ ਨੂੰ ਤਾਂ ਮੁੱਲ ਦੁੱਧ ਲਿਆਉਂਦੇ ਸੀ, ਉਸੇ ਘਰ 'ਚ ਰਹਿੰਦੇ ਸੀ।
ਹੂੰ।
ਰਸੋਈਆਂ ਨੂੰ ਜਿੰਦੇ ਲਾ ਲਾ ਕੇ ਰੱਖਦੇ ਸੀ।
ਅੱਛਾ ਬਾਈ ਫਿਰ ਤੁਹਾਡੇ ਮਨ ਦੇ ਵਿੱਚ ਤਾਂ ਨਹੀਂ ਇਹ ਗੱਲ ਆਈ ਕਦੇ ਵੀ ਇਹ ਵੀ ਸਾਡੇ ਘਰੋਂ ਮੈਂ ਹਨਾ ਐਡੇ ਪਰਿਵਾਰ ਦੇ ਵਿੱਚੋਂ 18 ਕਿੱਲੇ ਜ਼ਮੀਨ ਦੇ ਸੀ ਤੇ 7 ਸੀ ਉਹ 7 ਦੇ ਵਿੱਚੋਂ ਵੀ ਕੁਝ ਨਹੀਂ ਮਿਲਿਆ ਕਿਤੇ ਮਨ ਦੇ ਵਿੱਚ ਤਾਂ ਨਹੀਂ ਆਉਂਦਾ ਜੀ?
ਗੀਜ਼ਰ ਦੀਆਂ
ਪਹਿਲਾਂ ਤਾਂ ਵੀਰੇ ਆਉਂਦਾ ਸੀ ਪਰ ਮੰਮਾ ਕਹਿ ਰਹੇ ਵੀ ਜੋ ਕਿਸਮਤ 'ਚ ਲਿਖਿਆ ਹੁੰਦਾ ਨਾ ਵੀ ਉਹੀ ਮਿਲਦਾ ਹੈਗਾ ਵੀ ਜੋ ਤੇਰੇ ਸੀ ਉਹ ਤੈਨੂੰ ਮਿਲਿਆ ਬਾਕੀ ਜੋ ਉਹ ਦੂਜੀ ਭੈਣ ਦੇ ਸੀ ਉਹਨਾਂ ਨੂੰ ਹਨਾ ਫਿਰ ਇਸ ਕਰਕੇ ਹੁਣ ਸਮਝ ਲਿਆ ਵੀ ਚੱਲ ਵੀ ਆਪ ਕੰਮ ਕਰਾਂਗੇ ਤੇ ਜ਼ਮੀਨ ਵੀ ਬਣ ਜੂਗੀ।
ਹੂੰ। ਹੁਣ ਤੁਸੀਂ ਪੂਰਾ ਖੁਸ਼ ਹੋ ਆਪ ਚ?
ਜਮਾਂ ਫੁੱਲ ਜੀ, ਦੋ ਸਾਲਾਂ 'ਚ ਅਸੀਂ ਇੰਨਾ ਕੁਛ ਬਣਾ ਲਿਆ।
ਹਾਂਜੀ, ਵਧੀਆ ਖੁਸ਼ ਹਾਂ ਜੀ।
ਹੂੰ।
ਫੁੱਲ ਵਧੀਆ ਐਨ ਉਹ ਕਰ ਲਿਆ, ਚੰਗੇ ਕੱਪੜੇ ਪਾਉਣੇ ਵਧੀਆ। ਪਹਿਲਾਂ ਇਹਨੂੰ ਕਦੇ ਚੁੰਨੀ ਵੀ ਨਹੀਂ ਦਵਾਈ ਤੀ ਜਿੱਦਾਂ ਦੀ ਵਿਆਹ ਕੇ ਉਸ ਘਰੇ ਆਈ ਸੀ।
ਹੂੰ।
ਜਿੰਦੇ ਲਾ ਲਾ ਕੇ ਰਸੋਈਆਂ ਨੂੰ ਰੱਖਦੇ ਤੀ, ਸਾਰੇ ਪਿੰਡ ਨੂੰ ਪਤਾ, ਸਾਡੇ ਕੋਲੇ ਵੀਡੀਓ ਵੀ ਨੇ। ਇੱਕੇ ਕਮਰੇ 'ਚ ਰਹਿੰਦੇ ਸੀ, ਬਾਥਰੂਮ ਕੋਲੇ ਅਸੀਂ ਭਾਂਡੇ ਧੋਂਦੇ, ਤਾਂ ਅੱਕ ਕੇ ਅਸੀਂ ਇਹ ਕੰਮ ਕਰਿਆ।
ਹੂੰ।
ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਸਾਰਾ ਕੁਛ ਛੱਡਣ ਨੂੰ, ਪਰ ਮਜਬੂਰੀ ਹੁੰਦੀ ਆ।
ਹੂੰ। ਚਲੋ ਫਿਰ ਵੀ ਹੈ ਨਾ ਹੁੰਦਾ ਕਿਤੇ ਨਾ ਕਿਤੇ
ਹਾਂ, ਮੈਂ ਤਾਂ
ਹਾਂਜੀ।
ਜਾ ਕੇ
ਇਹੀ ਕਹਿਣਾ ਵੀ ਕਿਸੇ ਕੁੜੀ ਕਿੱਲੇ ਘੱਟ ਦੇਖੋ ਵੀ ਪਰ ਵਧੀਆ ਦੇਖੋ ਪਰਿਵਾਰ। ਇਕੱਲੇ ਕਿੱਲਿਆਂ ਨੇ ਨਹੀਂ ਕੁੜੀ ਵਸਾਉਣੀ ਹੈਗੀ।
ਹੂੰ।
ਆਹ ਚੱਕਰ ਆ। ਬਾਅਦ 'ਚ ਮਾਂ ਪਿਓ ਬੁਰਾ ਹਾਲ ਆ, ਉੱਦਾਂ ਅਗਲੇ ਨੂੰ ਵਿਆਹੁਣ ਦੀ ਕਰਦੇ ਨੇ, ਬਾਅਦ 'ਚ ਫਿਰ ਕੱਢਦੇ ਨਹੀਂ ਹੈਗੇ, ਫਿਰ ਤਲਾਕ ਹੁੰਦੇ ਨੇ।
ਹੂੰ।
ਜੇ ਹੁਣ ਨਾ ਮੈਂ ਇਹਦੇ ਨਾਲ ਖੜਦਾ ਫਿਰ ਤਾਂ ਔਖੀ ਸੀ, ਇਹ ਐਂ ਗੱਲ ਬਣ ਜਾਂਦੀ ਆ।
ਹੂੰ। ਹੂੰ। ਬਿਲਕੁਲ। ਬਾਈ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਹਾਂ ਜੀ।
ਨਹੀਂ ਵੀਰੇ ਬਸ।
ਠੀਕ ਹੈ ਜੀ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਬਈ ਨਾ ਇਸੇ ਤਰ੍ਹਾਂ ਹੀ ਤੁਸੀਂ ਦੋਨੋਂ ਇੱਕ ਦੂਜੇ ਨਾਲ ਖੜੇ ਰਹੋ ਤੇ ਮਿਹਨਤ ਕਰੋ ਤੇ
ਹਾਂ ਜੀ। ਹਾਂ ਜੀ। ਹਾਂ ਜੀ।
ਹਾਂਜੀ।
ਹਾਂ
ਨਾਲ ਇਹ ਹੋਰ ਲੋਕਾਂ ਵਾਸਤੇ ਵੀ ਇੱਕ ਮੈਸੇਜ ਹੁੰਦਾ ਹੈ।
ਹਾਂ ਜੀ।
ਹਾਂਜੀ।
ਹੈਂ, ਕਿਉਂਕਿ ਨਹੀਂ ਆਪਾਂ ਦੇਖਦੇ ਹਾਂ ਨਾ ਬਹੁਤ ਕੁਝ ਹੈ ਜਿਹੜਾ ਆਪਾਂ ਸਮਾਜ ਦੇ ਵਿੱਚ ਦੇਖ ਕੇ ਸਾਨੂੰ ਸਿੱਖਣ ਨੂੰ ਮਿਲਦਾ ਹੈ।
ਹਾਂ ਜੀ। ਹਾਂ ਜੀ।
ਹਾਂਜੀ।
ਅ, ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ।
ਹਾਂ ਜੀ।
ਠੀਕ ਹੈ ਵੀਰ ਜੀ।
ਧੰਨਵਾਦ ਬਾਈ ਜੀ।
ਠੀਕ ਹੈ ਜੀ, ਧੰਨਵਾਦ।